ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਸੱਜਣੋ ਨੋਟ ਕਰ ਲਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਇਸ ਵੇਲੇ ਲਵ ਦੇ ਘਰੇ ਆ ਸੱਜਣੋ। ਝੋਟੀ ਵਿਖਾਉਣੀ ਆ ਤੁਹਾਨੂੰ, ਟੌਪ ਦਾ ਕੋਕਾ ਪੀਸ ਸੀ ਤੇ ਵੀਰ ਦੱਸਦਾ ਵੀ ਮੂੰਹ ਵੀ ਸੱਜਣੋ ਹਜੇ ਚੌਗੀ ਆ ਤੇ ਮੈਨੂੰ ਤੇ ਇਹਨੂੰ ਤਾਂ ਪ੍ਰੋਪਰ ਪਤਾ ਨਹੀਂ, ਤੇ ਪਰ ਇਹਦੇ ਮਾਲਕਾਂ ਨੇ ਦੱਸਿਆ ਵੀ M ਉਨੱਤੀ ਦਾ ਟੀਕਾ ਲਵਾਇਆ ਸੀ ਇਹਦੀ ਮਾਂ ਦੇ। ਪਲੂਣ ਸੂੰਦੀ ਆ ਸੱਜਣੋ, ਤੇ ਜੇ ਕਹਿ ਦਈਏ ਨਾ ਵੀ ਕਿਆ ਬਾਤਾਂ, ਤੇ ਕੋਈ ਦੋ ਰਿਆਂ ਨਹੀਂ ਗੀਆਂ। ਬਾਕੀ ਮੈਂ ਬਾਹਲਾ ਟਾਈਮ ਨਹੀਂ ਲੈਂਦਾ, ਆਪ ਹੀ ਤੁਹਾਨੂੰ ਇਹਦੀ ਪੌਣ ਸ਼ਾਨ ਦੱਸਤੀ ਆ, ਵੀਰ ਤੋਂ ਵੀ ਲੈ ਕੇ ਦੱਸਦਾ। ਤੇ ਬਾਕੀ ਨਾ ਸੱਜਣੋ, ਪਹਿਲਣ ਕੱਟੀ ਨੂੰ ਇਹੋ ਜਿਹਾ ਲੇਵਾ ਭਾਂਡਾ ਯਾਰ ਲੱਗਣਾ ਹਾਰੀ ਸਾਰੀ ਦਾ ਕੰਮ ਨਹੀਂ। ਬਹੁਤ ਸੋਹਣਾ ਰੰਗ ਰੂਪ ਦੀ ਝੋਟੀ ਆ। ਆਜੋ ਲਈਏ ਡਿਟੇਲ ਵੀਰ ਤੋਂ, ਤੋਰ ਤਾਰ ਕੇ ਵੇਹਣੇ ਆਪਾਂ ਤੇ ਰੇਟ ਵੀ ਉਹ ਕਰਾਵਾਂਗੇ ਕਿ ਤੁਸੀਂ ਤੁਰੇ ਜਾਂਦੇ ਹੀ ਝੋਟੀ ਖਰੀਦ ਲਓ। ਚਕਾਈ ਮਾੜਾ ਜਿਹਾ ਪੈਰ ਵੀਰੇ। ਵੇਖੋ ਸੱਜਣੋ, ਇਹ ਪਹਿਲਣ ਕੱਟੀ ਦਾ ਥਣ ਲੇਵਾ ਆ ਜਿਵੇਂ ਦੂਜੇ ਸੂਏ ਵਾਲੀ ਝੋਟੀ ਦਾ ਹੁੰਦਾ। ਵੇਖੋ ਤੇ ਚੋਣ ਨਿਕਲੂਗਾ, ਤੁਸੀਂ ਵੀ ਗੈਸ ਲਾ ਲਿਓ ਇੱਕ ਨੰਬਰ, ਕਿਉਂਕਿ ਆ ਥਣ ਆ ਚਵਾਈ ਵਾਲਾ। ਆਜੋ ਲਈਏ ਜਾਣਕਾਰੀ ਤੇ ਤੋਰ ਤਾਰ ਕੇ ਵੇਖੀਏ ਤੇ ਰੇਟ ਕਰਾਂਗੇ। ਉਹ ਭਰਾ ਕਹਿੰਦਾ ਵੀ ਜਿਹੜੇ ਖਰੀਦਣ ਵਾਲੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਧੰਨਵਾਦ ਆ, ਜੁੜੇ ਰਹੋ ਐਂਡ ਤੱਕ। ਲਵ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਆਪਣੇ Sandhu Dairy Farming ਨੂੰ ਪਿਆਰ ਕਰਦੇ, ਸਾਰਿਆਂ ਦਾ ਧੰਨਵਾਦ।
ਧੰਨਵਾਦ ਸਾਰਿਆਂ ਦੇ ਹਨਾ, ਦਿਲੋਂ ਨਹੀਂ ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਦਾਤਾ ਚੜ੍ਹਦੀ ਕਲਾ ਕਰੇ ਸਾਰੇ ਭੈਣਾਂ ਭਰਾਵਾਂ ਦੀ।
ਹਾਂਜੀ, ਦਿਲੋਂ ਨੇ। ਹਾਂਜੀ, ਗੁਰੂ ਰਾਮਦਾਸ ਕਿਰਪਾ ਕਰੇ। ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਮੇਰਾ ਜੀ ਗੁਰੂ।
ਤੇ ਹੋਰ ਸੁਣਾ, ਮੇਰਾ ਨਾ ਤੇ ਮਾਲ ਆਈ ਜਾਂਦਾ ਜਾਈ ਜਾਂਦਾ, ਕਿਰਪਾ।
ਮਾਲ ਆਈ ਜਾਂਦਾ ਜਾਈ ਜਾਂਦਾ, ਤੁਹਾਨੂੰ ਪਤਾ ਆਪਾਂ ਤੇ ਲੈਣੀ ਹੁੰਦੀ ਇੱਕ ਅੱਧੀ ਜਾਂ ਵੱਧ ਤੋਂ ਵੱਧ ਦੋ ਲੈ ਲਈਦੀਆਂ, ਤੇ ਲੈਣੀ ਆਪਾਂ ਉਹ ਹੁੰਦੀ ਜਿਹੜੀ ਗਰੰਟੀਦਾਰ, ਘਰ ਵਾਲੇ ਵੀ ਗਰੰਟੀ ਦੇਣ, ਆਪ ਵੀ ਵੇਖ ਕੇ ਰੂਹ ਖੁਸ਼ ਹੋਵੇ ਵੀ ਅਗਲਾ ਆਵੇ ਵੀ ਛੱਡ ਕੇ ਨਾ ਜਾਵੇ।
ਹਾਂਜੀ,
ਇਹੋ ਜਿਹਾ ਤੁਹਾਨੂੰ ਪਤਾ ਮੈਂ ਲਿਆਉਣਾ ਡੰਗਰ ਕੱਢ ਕੇ।
ਨਹੀਂ ਧੰਨਵਾਦ ਆ ਤੇਰਾ।
ਹਾਂਜੀ, ਹੁਣ ਵੀ ਆ ਲਿਆਂਦੀ ਆ, ਚਾਰ ਦੰਦ ਕੱਟੀ ਆ ਤੇ ਐਮ ਉਨੱਤੀ ਦੀ ਕੱਟੀ ਆ ਇਹ।
ਤੇ ਠੀਕ ਆ,
ਤੇ ਇਹਦੀ ਮਾਂ ਦਾ ਰਿਕਾਰਡ ਇਸ ਵੇਲੇ ਵੀ ਸਤਾਰਾਂ ਅਠਾਰਾਂ ਕਿਲੋ ਦਾ ਹੀ ਆ, ਸਾਡੇ ਪਿੰਡ ਹੀ ਆ ਵੱਜੀ, ਪਿੰਡੋਂ ਕੱਟੀ ਲਈ ਆ ਤੇ ਬਹੁਤ ਹੀ ਜ਼ਿਆਦਾ ਚੰਗੀ ਕੱਟੀ ਆ।
ਓਕੇ, ਠੀਕ ਆ,
ਵੇਖੋ ਲੇਵਾ ਲੱਗਾ ਕਿਤੇ ਦੂਜੇ ਨਾਲੋਂ ਵੀ ਜ਼ਿਆਦਾ ਪਰੇ, ਥਣ ਥੱਪਾ ਵੇਖੋ ਅਜੇ ਚਾ ਮੂੰਹ ਚੌਕੀ ਆ ਅਜੇ ਇਹਦੇ ਬਾਈ ਤਰੀਕ ਨੂੰ।
ਮੂੰਹੋਂ ਚੌਕੀ ਆ। ਨੰਬਰ ਸੱਜਣੋ ਸਕਰੀਨ ਤੇ ਚੱਲਦਾ ਰਹੂਗਾ। ਅੱਜ ਗੱਲਾਂ ਹੋਰ ਬਾਤਾਂ ਚੱਲ ਪਈਆਂ।
ਹਾਂਜੀ, ਬਾਈ ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਅੱਛਾ, ਬਾਈ ਤਰੀਕ ਨੂੰ ਦਿਨ ਪੂਰੇ, ਅੱਜ ਸਤਾਰਾਂ ਤਰੀਕ ਹੋ ਗਈ।
ਹਾਂਜੀ,
ਠੀਕ ਆ, ਠੀਕ ਆ, ਕਿਆ ਬਾਤ ਆ। ਬਾਕੀ ਸੱਜਣੋ ਸਿਫਤ ਮੈਂ ਪਹਿਲਾਂ ਵੀ ਕਰਤੀ, ਕਿਉਂਕਿ ਸਿਫਤ ਵਾਲੀ ਚੀਜ਼ ਆ
ਤੇ ਪਰ ਕੱਟੀ ਦੇਖ ਲਓ, ਦੇਖ ਲਓ ਵੀ ਇਹੋ ਜਿਹਾ ਨਗ ਕਿਤੇ ਸਾਲ ਚ ਇੱਕ ਅੱਧੀ ਵਾਰ ਨਿਕਲਦਾ ਵਾ।
ਵਾਕਈ।
ਹਾਂਜੀ
ਤੇ ਬਾਈ ਨੂੰ ਦਿਨ ਪੂਰੇ ਆ ਤੇ ਥਣਾ ਥੁਣਾ ਲਓ ਭਾਰ ਲੋ ਕੇ ਗਰੰਟੀ ਵਾਲੀ।
ਹਾਂਜੀ ਹਾਂਜੀ ਓਕੇ ਆ ਜੀ। ਥਣਾ ਨੂੰ ਤੇ ਬੰਦਾ ਭਾਵੇਂ ਕੋਈ ਤੇਪਲੇ ਭਾਵੇਂ ਨਾ ਤੇਪਲੇ, ਕਰਮ ਵਾਲੀ ਏਡੀ ਪੋਲੀ ਰੂਹ ਵਰਗੀ, ਬਾਹਲਾ ਕੰਮ ਦਾ ਥਣਾ।
ਹਾਂ, ਥਣ ਬਾਹਲਾ ਕੰਮ ਦਾ। ਤੇ ਲੈ ਕੇ ਚੱਲ ਉਹਨੂੰ। ਲਓ ਵੀ ਸੱਜਣੋ, ਕਰ ਲਓ ਤੋਰ ਚੈੱਕ। ਵੇਖੋ ਕੱਟੀ ਉਹ ਸੱਜਣੋ, ਕਿਹੜੇ ਘਰ ਦਾ ਜੇ ਕਹਿ ਦਈਏ ਨਾ ਸ਼ਿੰਗਾਰ ਬਣਦੀ ਆ ਤੇ ਉਹ ਕੰਮ ਹੀ ਅੱਜ ਟੌਪ ਦਾ ਨਗੀਨਾ ਕਹਿਣ ਚ ਦੋ ਰਾਇਆਂ ਨਹੀਂ ਗੀਆਂ, ਕਿਉਂਕਿ ਕੱਟੀ ਬਹੁਤ ਹੀ ਸਾਫ ਸੁਥਰੀ ਆ ਓਏ ਸੱਜਣੋ। ਵੇਖੋ ਟੌਪ ਦੀ ਝੋਟੀ ਇਸ ਵੇਲੇ ਤੁਹਾਨੂੰ ਪਿੰਡ ਵਲਟੋਹੇ ਚ ਦਿਖਾ ਰਹੇ ਆ ਮਿੱਤਰੋ। ਮੈਨੂੰ ਬਹੁਤ ਪਸੰਦ ਆਈ ਆ, ਬਾਕੀ ਤੁਸੀਂ ਆ ਕੇ ਵੇਖੋਗੇ ਤੁਹਾਨੂੰ ਵੀ ਪਸੰਦ ਆਊਗੀ ਸੱਜਣੋ, ਕਿਉਂਕਿ ਸਾਫ ਸੁਥਰੇ ਜਿਹੇ ਜਾਨਵਰ ਨਾ ਘੱਟ ਮੱਥੇ ਲੱਗਦੇ ਆ। ਆਹ ਲੇਵਾ ਪਹਿਲਣਾ ਕੱਟੀਆਂ ਚੰਗੇ ਘਰਾਣੇ ਦੀਆਂ ਹੀ ਪੱਟਦੀਆਂ ਓਏ ਸੱਜਣੋ। ਵੇਖੋ, ਤੇ ਮੇਰਾ ਮੰਨਣਾ ਵੀ ਕਰਮਾਂ ਵਾਲੀ ਗਿਆਰਾਂ ਬਾਰਾਂ ਲੀਟਰ ਦੁੱਧ ਪਾਊਗੀ ਪਹਿਲਣ ਕੱਟੀ, ਕੋਈ ਐ ਨਹੀਂ ਗੱਲ।
ਆਰਾਮ ਨਾਲ ਹੀ ਭਾਜੀ ਉਹਨਾਂ ਦੀਆਂ ਸਾਰੀਆਂ ਕੱਟੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਪਈ, ਇਹਦੇ ਨਾਲ ਅੱਧੀਆਂ ਕੱਟੀਆਂ ਵਾ, ਕਈ ਨਿੱਕੀਆਂ ਦਾ ਘਰੇ ਸੂਈਆਂ ਦੋਂਦੀਆਂ ਤੇ ਬਾਰਾਂ ਬਾਰਾਂ ਕਿਲੋ ਦੁੱਧ ਦੇ ਦਿੰਦੀਆਂ ਵਾ।
ਹਾਂ,
ਤੇ ਉਹ ਤੇ ਚੌਦਾਂ ਆਂਦੇ, ਚੱਲ ਬਾਰਾਂ ਤੇਰਾਂ ਦੇ ਦਊਗੀ।
ਕਿਆ ਬਾਤ ਦੇਊਗੀ। ਬਾਕੀ ਸੇਵਾ
ਹਾਂਜੀ, ਕਿਉਂਕਿ ਇਹਦੀ ਮਾਂ ਦਾ ਰਿਕਾਰਡ ਚੰਗਾ ਏ ਇੱਕ ਗਾਂ।
ਪਿਓ ਦਾ ਵੀ ਬਹੁਤ ਚੰਗਾ ਫਿਰ।
ਹਾਂਜੀ ਹਾਂਜੀ M ਉਨੱਤੀ ਦੀ ਆ, ਬੰਦਿਆਂ ਉਹਨਾਂ ਆਖਿਆ ਭਲਾ ਬਲੱਡ ਲਾਈਨ ਚੈੱਕ ਕਰਾ ਲਓ।
ਠੀਕ ਆ। ਤੇ ਲਵ ਗੱਲਾਂ ਬਾਤਾਂ ਕਰ ਲਈਆਂ, ਝੋਟੀ ਚਲਾ ਚਲੂ ਕੇ ਵਿਖਾਤੀ, ਹਰ ਪੱਖ ਤੋਂ ਤਸੱਲੀ ਕਰਾਤੀ ਆਪਾਂ ਹਨਾ।
ਹਾਂਜੀ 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 ਬਿਲਕੁਲ।
ਤੇ ਕਿੰਨੇ ਦੀ ਦੇਵਾਂਗੇ ਵੀਰੇ? ਹੁਣ ਇਹ ਸਿਫਤ ਵਾਲਾ ਰੇਟ ਨਾ ਕਰਦੀ ਵੀ ਜਿੰਨੀਆਂ ਸਿਫਤਾਂ ਕਰਤੀਆਂ ਉਹਨਾਂ ਨੇ ਕਹਿਣਾ ਤੂੰ ਪਹਿਲਾਂ ਹੀ ਪੁੱਲ ਬੰਨ ਤੇ ਤੇ ਅਗਲੇ ਨੇ ਰੇਟ ਗਲਤ ਕਰ ਲਿਆ।
ਜੇ ਤੇ ਭਾਜੀ ਹੁੰਦਾ ਪਿਛਲਾ ਮਹੀਨਾ ਜਿਹੜਾ ਲੰਘ ਕੇ ਗਿਆ, ਫਿਰ ਤਾਂ ਕੱਟੀ ਸਵਾ ਦੀ ਵਿਕਦੀ ਸੀ।
ਹਾਂ
ਤੁਸੀਂ ਦੱਸੋ ਜੇ ਨਹੀਂ ਵਿਕਦੀ?
ਹਾਂ, ਹੁਣ
ਜਿੱਡੀ ਕੱਟੀ ਨੂੰ ਸ਼ਕੀਨੀਆਂ, ਕਿੱਡੀਆਂ ਬਰੀਕੀਆਂ, ਇੱਕ ਵੀ ਬਰੀਕੀ ਕਿਤੋਂ ਨਹੀਂ ਘੁੱਸੀ। ਕੋਈ ਬੰਦਾ ਕਹਿ ਨਹੀਂ ਸਕਦਾ ਵੀ ਇਹ ਇਕੱਲੇ ਕੱਟੀ ਇਹ ਘੁੱਸੀ ਹੈ।
ਵੀ ਹੱਥ ਧਰਾ ਹੈ ਨਹੀਂ ਕੋਈ।
ਕੋਈ ਵੀ ਨੁਕਸ ਕੋਈ ਕੱਢ ਜੂਗਾ ਨਾ ਤੇ ਮੈਨੂੰ ਆਣ ਕੇ ਬੰਦਾ ਕਹਿ ਸਕਦਾ ਵਾ। ਕੋਈ ਵੀ ਨੁਕਸ ਇੱਕ ਜਿੰਨਾ ਵੀ ਹੈ ਨਹੀਂ ਆ, ਸ਼ਕੀਨੀਆਂ ਬਰੀਕੀਆਂ ਕਿੰਨੀਆਂ ਵਾ।
ਠੀਕ ਆ, ਠੀਕ ਆ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ ਫਿਰ ਵੀ ਹੁਣ?
ਹੁਣ ਹੁਣ ਭਾਜੀ ਮੁੱਲ ਤੇ ਤਾਂ ਪੰਜ ਕਰਦੇ ਆ।
ਅੱਛਾ,
ਹਾਂਜੀ, ਆਪਾਂ ਜ਼ਿਆਦਾ ਨਹੀਂ ਕਰਦੇ ਹੁੰਦੇ, ਤੁਹਾਨੂੰ ਪਤਾ ਐਡੀ ਕੱਟੀ ਦਾ ਹੁਣ ਵੀ ਲੋਕੀ ਇੱਕ ਵੀਹ ਮੰਗੀ ਜਾਂਦੇ, ਹੁਣ ਵੀ ਨਹੀਂ ਇੱਕ ਵੀਹ ਤੋਂ ਘੱਟ ਦਿੰਦੇ ਕੱਟੀ।
ਠੀਕ ਆ,
ਪਰ ਮੇਰੇ ਆਪ ਦੇ ਖੁਦ ਬਹੁਤ ਜ਼ਿਆਦਾ ਪਸੰਦ ਆਈ ਹੈ ਇਹੋ ਜਿਹਾ। ਮੈਂ ਆਹ ਪਹਿਲੀ ਕੱਟੀ ਆਂਦੀ ਐਤਕੀ, ਤੇ ਤੁਹਾਨੂੰ ਪਤਾ ਮੈਂ ਡੰਗਰ ਲਿਆਉਣਾ ਤਸੱਲੀ ਕਰਕੇ ਇੱਕ ਅੱਧਾ ਲਈਦਾ ਆਪਾਂ।
ਠੀਕ ਆ। ਇੱਕ ਪੰਜ।
ਮੁੱਲ ਤਾਂ ਹਾਂਜੀ ਇੱਕ ਪੰਜ ਕਰਦੇ ਆ।
ਤੇ ਦੇਣੀ ਕਿੰਨੇ ਦੀ ਆ?
ਦੇਣੀ ਹੁਣ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦੇ।
ਨਹੀਂ, ਮੈਂ ਨਹੀਂ ਦੱਸਣਾ ਕੁਛ, ਤੂੰ ਦੱਸ।
ਪੂਰੇ ਲੱਖ ਦੀ ਦੇ ਦਈਏ।
ਤੂੰ ਵੇਖ, ਭਾਵਾਂ ਮੇਰੇ ਲੋ ਇੱਕ ਪੰਜ ਦੀ ਵੀ ਦੇ ਦੇ।
ਨਹੀਂ, ਮੈਂ ਨਾ ਨਾ ਵੇਖਾਂ, ਤੁਸੀਂ ਦੱਸੋ, ਤੁਹਾਡਾ ਵੀ ਮਾਨਤਾਨ ਕੋਈ ਕੁਲਦੀਪ ਸਿੰਘ ਦਾ ਤੂੰ ਕਹਿ ਦੇਗਾ ਤੇ ਆਪਾਂ ਤੇਰੇ ਮੋੜਨੇ, ਪਰ ਤੈਨੂੰ ਪਤਾ ਕੱਟੀ ਅੱਗੇ ਵੀ ਮੁੱਲ ਉਹਨਾਂ ਕੀ ਮੰਗਿਆ ਵਾ।
ਨਹੀਂ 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 ਵੀਰੇ, ਉਹ ਨਹੀਂ ਗੱਲ ਕੋਈ, ਦੱਸ ਦੇ ਫਿਰ ਵੀ।
ਹੂੰ
ਹੋਰ ਕਿੰਨਾ ਮਾਨ ਤਾਨ ਕਰ ਦੇਗਾ?
ਲੱਖ ਚੋਂ ਤਿੰਨ ਹਜ਼ਾਰ ਦਾ ਮਾਨ ਕਰ ਦੂੰ, ਸਤਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਠੀਕ ਆ, ਤੋਰ ਦੇ ਪਰੇ।
ਹਾਂਜੀ
ਲਓ ਵੀ ਸੱਜਣੋ, ਸਤਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਬਾਕੀ ਫੋਨ ਲਾਉਂਗੇ ਛੋੜ ਛੱਪਾ ਹੋ ਜਾਊਗਾ।
ਹਾਂਜੀ
ਟੌਪ ਦਾ ਨਗੀਨਾ ਝੋਟੀ ਆ, ਘਰੇ ਰੱਖਣ ਨੂੰ ਵੀ ਤੇ ਵੇਚ ਲੈਣ ਨੂੰ। ਧੰਨਵਾਦ ਆ ਸੱਜਣੋ।
ਹਾਂਜੀ, ਜੇ ਹੋਰ ਵੀ ਕੋਈ ਵੀਰ ਭਰਾ ਭੈਣ ਭਰਾ ਕਹੂਗਾ ਨਾ ਤੇ ਵਿੱਚੋਂ ਥੋੜਾ ਬਹੁਤਾ ਆਪਾਂ ਹੋਰ ਛੱਡ ਦਾਂਗੇ, ਛੋਟ ਛੱਪਾ ਕਰ ਦਾਂਗੇ।
ਠੀਕ ਆ ਵੀਰੇ, ਧੰਨਵਾਦ।
ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।